ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਡੇਰਾ ਬਾਬਾ ਨਾਨਕ ਚ ਗੁਰਦੁਆਰਾ ਚੋਲਾ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਉਹਨਾਂ ਨੇ ਖੇਤੀਬਾੜੀ ਕੀਤੀ ਨਾ, ਉਸ ਤੋਂ ਬਾਅਦ ਚ ਇਸ ਜਗ੍ਹਾ ਤੇ ਜਿਹੜਾ ਉਹਨਾਂ ਦਾ ਚੋਲਾ ਹਰ ਸਾਲ ਜਿਹੜਾ ਮੇਲਾ ਲੱਗਦਾ ਉਦੋਂ ਦਿਖਾਇਆ ਜਾਂਦਾ ਸੀ। ਪਰ ਹੁਣ ਜਿਹੜਾ ਚੋਲਾ ਹਰ ਟਾਈਮ ਅਵੇਲੇਬਲ ਆ, ਜਦੋਂ ਮਰਜ਼ੀ ਵੇਖ ਸਕਦੇ ਆ।
ਸਾਹਿਬ ਜੀ ਨਾਲ ਇੱਕ ਪੁਰਾਤਨ ਚੌਰ ਸਾਹਿਬ ਹੈ ਜੀ, ਕਰੋ ਦਰਸ਼ਨ ਭਾਗਾਂ ਵਾਲਿਓ। ਇਹ ਇਲਾਹੀ ਚੋਲਾ ਪਾਤਸ਼ਾਹ ਦਾ, ਹਰ ਕਾ ਚੋਲਾ ਹਰ ਹੀ ਜੈਸਾ, ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਹਰ ਕਾ ਚੋਲਾ। ਪਾਤਸ਼ਾਹ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਿਓ ਜੀ, ਚੜ੍ਹਦੀ ਕਲਾ ਕਰਿਓ, ਭਾਵਨਾ ਪੂਰੀ ਕਰਿਓ, ਤੰਦਰੁਸਤੀਆਂ ਬਖਸ਼ਿਓ ਜੀ।
ਹਾਂਜੀ, ਜਿਵੇਂ ਤੁਸੀਂ ਚੋਲਾ ਸਾਹਿਬ ਦੇ ਦਰਸ਼ਨ ਕੀਤੇ, ਉਹਨਾਂ ਦਾ ਇਤਿਹਾਸ ਜਿਹੜਾ ਇਹ ਲਿਖਿਆ ਹੋਇਆ, ਤੁਸੀਂ ਇਹ ਪੂਰਾ ਪੜ੍ਹ ਸਕਦੇ ਹੋ ਵੀਡੀਓ ਪੌਜ਼ ਕਰਕੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਚੋਲਾ ਸਾਹਿਬ ਦੇ ਦਰਸ਼ਨ ਕਰਕੇ ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ। ਇਹਨਾਂ ਬਾਰੇ ਦੱਸਿਓ ਮੈਨੂੰ ਮਾੜਾ ਜਿਹਾ, ਇੱਥੇ ਕੌਣ ਰਹਿੰਦਾ ਹੈ ਇੱਥੇ?
ਹਾਂਜੀ, ਬਾਬੇ ਨੂਪੇ ਦੇ ਮੁੰਡੇ ਰਹਿੰਦੇ ਨੇ।
ਅੱਛਾ, ਤੇ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਕੀ ਅੰਸ਼ ਬੰਸ ਤੋਂ ਕਿੱਦਾਂ?
ਉਹਦੇ ਅਨਸਰ ਤੋਂ, ਜਿੱਦਾਂ ਸਾਡਾ ਪਿਓ ਬਾਬਾ ਗਾਂਹ ਹੋਏ।
ਅੱਛਾ, ਤੁਸੀਂ ਵੇਖ ਸਕਦੇ ਹੋ 15ਵੀਂ ਪੀੜ੍ਹੀ ਬਾਬਾ ਅਨੂਪ ਸਿੰਘ ਜੀ ਆ, ਤੇ ਇਹ ਆਪ ਹੁਣ ਨਹੀਂ ਆ, ਇਹਨਾਂ ਦੇ ਬੇਟੇ ਆ ਅੱਗੇ।
ਤੇ ਉਹਨਾਂ ਨਾਲ ਤਾਂ ਰਹੇ ਬਹੁਤ ਜ਼ਿਆਦਾ।
16ਵੀਂ ਪੀੜ੍ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੀ ਅੰਸ਼ ਬੰਸ ਚੋਂ ਆ, ਬਾਬਾ ਅਵਤਾਰ ਸਿੰਘ ਜੀ ਬੇਦੀ।
10-15 ਸਾਲ ਹੋ ਗਏ ਹੋਣੇ ਚੜਾਈ, 10 ਸਾਲ ਚੜਾਈ।
ਇਹ ਤੁਸੀਂ ਵੇਖ ਸਕਦੇ ਹੋ ਇਹ ਰਸਾਲਾ ਸਾਹਿਬ ਤੇ। ਤੇ
ਹਾਂਜੀ।
ਹੁਣ ਇੱਥੇ ਚੋਲਾ ਸਾਹਿਬ ਗੁਰਦੁਆਰੇ ਦਾ ਇਤਿਹਾਸ ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਗੱਲ ਇੱਥੇ ਕਲੀਅਰ ਕਰਦਾ ਕਿ ਊਨਾ ਸਾਹਿਬ ਪੈਂਦਾ ਹਿਮਾਚਲ ਦੇ ਵਿੱਚ, ਅਨੰਦਪੁਰ ਸਾਹਿਬ ਤੋਂ ਕੁਛ ਦੂਰੀ ਤੇ, ਤਾਂ ਉੱਥੇ ਵੀ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਅੰਸ਼ ਬੰਸ ਆ, ਜਿਹੜੀ ਬੇਦੀ ਕੁੱਲ ਚੋਂ ਆ, ਉਹ ਵੀ ਹੈਗੇ, ਉੱਥੇ ਵੀ ਹੈਗੇ ਆ। ਪਰ ਇੱਥੇ ਫਿਰ ਕਿੱਦਾਂ ਇਹ ਨੌਵੀਂ ਪੀੜ੍ਹੀ ਸੀ ਜਿਹੜੇ ਬਾਬਾ ਕਾਬਲੀ ਮੱਲ ਜੀ, ਤਾਂ ਉਹ ਚੋਲਾ ਲੈ ਕੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਇੱਥੇ ਡੇਰੇ ਆਏ ਸੀ, ਪਰ ਦੂਜੇ ਜਿਹੜੇ ਸੀ ਉਹ ਇਸ ਚੀਜ਼ ਨੂੰ ਲੈ ਕੇ ਸਹਿਮਤ ਨਹੀਂ ਸੀ ਹੋਏ, ਤਾਂ ਉਹਨਾਂ ਨੇ ਫਿਰ ਜਿਹੜਾ ਚੋਲਾ ਸੀ ਉਹ ਨਹੀਂ ਲਿਆਂਦਾ ਸੀ। ਇਸ ਕਰਕੇ ਉਹ ਜਿਹੜੀ ਅੰਸ਼ ਬੰਸ ਸੀ, ਜਿੱਦਾਂ ਹੁਣ ਇੱਕ ਅੱਠਵੀਂ ਪੀੜ੍ਹੀ ਚੋਂ ਮੇਰੇ ਖਿਆਲ 'ਚ ਇੱਕ ਜਾਂ ਦੋ, ਦੋ ਜਾਂ ਤਿੰਨ ਪੁੱਤ ਹੋਣਗੇ, ਉਹ ਫਿਰ ਕੁਛ ਉੱਧਰ ਰਹਿ ਗਏ, ਤਾਂ ਫਿਰ ਬਾਕੀ ਜਿਹੜੇ ਸੀ ਉਹ ਚੋਲਾ ਲੈ ਕੇ, ਜਿੰਨਾ ਕੁ ਇਤਿਹਾਸ ਮੈਨੂੰ ਸਮਝ ਲੱਗੀ, ਜਿੰਨਾ ਕੁ ਮੈਂ ਪੜ੍ਹਿਆ, ਉਹਦੇ ਹਿਸਾਬ ਨਾਲ ਇਹੀ ਇਹ ਚੋਲਾ ਲੈ ਕੇ ਫਿਰ ਇੱਥੇ ਆ ਗਏ ਸੀ ਡੇਰੇ।
ਸੋ ਸਵਾਗਤ ਹੈ ਜੀ, ਇੱਕ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਡੇਰਾ ਬਾਬਾ ਨਾਨਕ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਇਹ ਅਸਥਾਨ ਬਣਾਇਆ ਗਿਆ। ਇਹ ਅਸਥਾਨ ਦਾ ਕੀ ਇਤਿਹਾਸ ਆ, ਉਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਕਿੰਨਾ ਸਮਾਂ ਇੱਥੇ ਰਹੇ ਤੇ ਕਦੋਂ ਗੁਰੂ ਨਾਨਕ ਪਾਤਸ਼ਾਹ ਆਏ ਸੀ, ਤੇ ਇਹ ਤੁਹਾਨੂੰ ਇਤਿਹਾਸ ਮੈਂ ਦਿਖਾ ਦਿੰਦਾ। ਇਹ ਤੁਸੀਂ ਇਤਿਹਾਸ ਪੂਰਾ ਗੁਰਦੁਆਰਾ ਸਾਹਿਬ ਦਾ ਜਿਹੜਾ ਪੌਜ਼ ਕਰਕੇ ਪੜ੍ਹ ਸਕਦੇ ਹੋ ਕਿ ਕਦੋਂ 1515 ਈਸਵੀ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਸੀ। ਇਹ ਅਸਥਾਨ ਜਿਹੜਾ ਉਸ ਸਮੇਂ ਕਹਿੰਦੇ ਰਾਵੀ ਤੋਂ ਪਾਰ ਹੁੰਦਾ ਸੀ। ਤੁਸੀਂ ਪੜ੍ਹ ਸਕਦੇ ਹੋ। ਬਹੁਤ ਸੋਹਣਾ ਅਸਥਾਨ ਆ ਜਿਹੜਾ ਬਣਿਆ ਹੋਇਆ। ਇੱਧਰ ਜੋੜਾ ਘਰ ਆ, ਤੁਸੀਂ ਦੇਖ ਸਕਦੇ ਹੋ। ਇਹ ਬਿਲਕੁਲ ਬਾਰਡਰ ਤੇ, ਜਿਵੇਂ ਤੁਹਾਨੂੰ ਦੱਸਿਆ ਵੀ ਡੇਰਾ ਬਾਬਾ ਨਾਨਕ ਬਿਲਕੁਲ ਬਾਰਡਰ ਤੇ ਪੈਂਦਾ। ਇੱਥੇ ਗੁਰੂ ਨਾਨਕ ਪਾਤਸ਼ਾਹ ਕਾਫੀ ਟਾਈਮ ਰਹੇ ਵੀ ਆ, ਇੱਥੇ ਰਹਿੰਦੇ ਰਹੇ ਤੇ ਇੱਥੇ ਜਿਹੜੀ ਜ਼ਮੀਨ ਗੁਰੂ ਨਾਨਕ ਪਾਤਸ਼ਾਹ ਗੁਰੂ ਘਰ ਦੇ ਨਾਮ ਤੇ ਦਾਨ ਕੀਤੀ ਗਈ ਸੀ, ਉਹ ਵੀ ਇੱਥੇ ਹੀ ਸੀ। ਤੇ ਸੋ ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ ਤੇ ਫਿਰ ਕਰਦੇ ਆ ਗੱਲਬਾਤ। ਗੁਰਦੁਆਰਾ ਸਾਹਿਬ ਦਾ ਨਕਸ਼ਾ ਸਾਹਿਬ ਪੂਰਾ ਪ੍ਰੋਪਰ ਬਣਿਆ ਹੋਇਆ, ਦੇਖੋ ਜਿੱਦਾਂ ਗੁਰਦੁਆਰਾ ਸਾਹਿਬ ਦਾ ਪੂਰੀ ਬਿਲਡਿੰਗ ਬਣੀ ਹੋਈ ਹੈ, ਉਦਾਂ ਹੀ ਪੂਰਾ ਬਣਾਇਆ ਹੋਇਆ। ਸਾਹਿਬ ਦੇ ਦਰਸ਼ਨ ਕਰੋ, ਬਹੁਤ ਸੋਹਣਾ ਜਿਹੜਾ ਦਰਬਾਰ ਆ ਉਹ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦੇ ਦਰਬਾਰ ਦੇ ਅੰਦਰ ਆਪਾਂ ਜਾ ਆਏ ਆ ਜਿੱਦਾਂ ਤੁਸੀਂ ਵੇਖਿਆ, ਤੇ ਹੁਣ ਆਪਾਂ ਜਾਣਾ ਖੂਹ ਵੇਖਣ, ਉਹਨਾਂ ਸਮਿਆਂ ਦਾ ਜਿਹੜਾ ਪੁਰਾਣੇ ਸਮਿਆਂ ਦਾ ਖੂਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਦਾ। ਸੋ ਤੁਹਾਨੂੰ ਖੂਹ ਦੇ ਦਰਸ਼ਨ ਕਰਵਾਉਂਦੇ ਆ। ਇਹ ਸਰੋਵਰ ਸਾਹਿਬ, ਗੁਰਦੁਆਰਾ ਸਾਹਿਬ ਬਹੁਤ ਹੀ ਖੁੱਲੇ ਡੁੱਲੇ ਏਰੀਏ 'ਚ ਬਣਿਆ ਹੋਇਆ, ਬਹੁਤ ਵਧੀਆ ਜਗ੍ਹਾ, ਦਰਬਾਰ ਵੀ ਕਾਫੀ ਖੁੱਲਾ ਜਿੱਦਾਂ ਤੁਸੀਂ ਵੇਖਿਆ। ਤੇ ਹੁਣ ਆਪਾਂ ਖੂਹ ਦੇ ਦਰਸ਼ਨ ਕਰਦੇ ਹਾਂ। ਕਰਦੇ ਹੁਣ ਖੂਹ ਦੇ ਦਰਸ਼ਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਦਾ ਇਹ ਖੂਹ ਆ। ਇਹ ਦੇਖੋ, ਦਰਸ਼ਨ ਕਰੋ। ਇਹ ਟਿੰਡਾਂ ਉੱਥੇ ਇੱਥੇ ਗੁਰੂ ਨਾਨਕ ਪਾਤਸ਼ਾਹ ਨੇ ਖੂਹ ਚਲਾਇਆ। ਇਹ ਉੱਤੇ ਜਾ ਸਕਦੇ ਆ ਨਾ ਅੱਗੇ? ਹਾਂ, ਇਹ ਦੇਖੋ, ਇਹ ਟਿੰਡਾਂ ਉਦਾਂ ਹੀ ਬਣੀਆਂ ਹੋਈਆਂ, ਅੱਜ ਵੀ ਖੂਹ ਚੱਲਦਾ। ਖੂਹ ਬਹੁਤ ਵੱਡਾ ਤੇ ਬਹੁਤ ਪੁਰਾਣਾ, ਬਹੁਤ ਜ਼ਿਆਦਾ। ਇੱਥੋਂ ਤੁਹਾਨੂੰ ਸ਼ਾਇਦ ਨਾ ਦਿਖ ਰਿਹਾ ਹੋਵੇ, ਪਰ ਬਹੁਤ ਨੀਵਾਂ ਖੂਹ ਆ, ਬਹੁਤ ਵੱਡਾ ਖੂਹ ਆ। ਇਹ ਦੇਖੋ, ਉਵੇਂ ਹੀ ਪਾਣੀ ਅੱਜ ਨਿਕਲਦਾ। ਦੇਖੋ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਦਾ ਖੂਹ ਆ। ਆਪਾਂ ਵੀ ਕਰ ਲਈਏ, ਹੱਥ ਲਾ ਲਈਏ।
ਬਸ। ਇੱਧਰ ਤੁਸੀਂ ਵੇਖ ਸਕਦੇ ਆ ਜਲ ਆਉਂਦਾ, ਇੱਥੋਂ ਜਲ ਛਕ ਸਕਦੇ ਆ ਨਾ, ਇਹ ਜਲ ਆਉਂਦਾ। ਜਲ ਵੀ ਛਕ ਲਿਆ ਤੇ ਖੂਹ ਦੇ ਦਰਸ਼ਨ ਵੀ ਕਰ ਲਏ। ਤੇ ਮਾਸਟਰ ਜੀ, ਮੈਨੂੰ ਇਹ ਦੱਸੋ ਵੀ ਇਹ ਖੂਹ ਗੁਰੂ ਨਾਨਕ ਪਾਤਸ਼ਾਹ ਆਪ ਚਲਾਉਂਦੇ ਰਹੇ ਆ, ਹੈਂ?
ਆ ਇੱਥੇ ਬਹਿੰਦੇ ਰਹੇ, ਠਹਿਰਨਾ, ਆਉਣਾ ਜਾਣਾ ਉੱਥੋਂ ਜਦੋਂ।
ਅੱਛਾ, ਅੱਛਾ। ਜਦੋਂ ਉਦਾਸੀਆਂ ਆਪਣੀਆਂ ਕਰ ਰਹੇ ਸੀ ਸਾਰੇ ਪਾਸੇ ਤੇ ਉਦੋਂ ਇੱਥੇ ਆ ਕੇ ਰੁਕਦੇ ਰਹੇ ਆ।
ਇੱਥੇ ਰੁਕਦੇ ਰਹੇ।
ਠੀਕ ਹੈ।
ਉਹਨੇ ਫਿਰ ਜ਼ਮੀਨ ਜਿਹੜੀ ਆ ਸਾਰੀ ਫਿਰ ਖੂਹ ਆਏ ਨੇ ਇਹਨਾਂ ਦੇ ਨਾਂ ਲਵਾ।
ਅੱਛਾ, ਉਹ ਰਾਜੇ ਨੇ ਜਿਹੜੇ ਇੱਥੋਂ ਦਾ।
ਹਾਂ, ਬਾਬੇ ਨੇ।
ਬਾਬੇ ਨੇ, ਠੀਕ ਹੈ, ਠੀਕ ਹੈ। ਸਾਰੀ ਮੰਨ ਲਓ ਵੀ ਗੁਰੂ ਘਰ ਦੇ ਨਾਂ ਲਵਾ।
ਆਹ ਲਵਾ।
ਠੀਕ ਹੈ ਜੀ, ਠੀਕ ਹੈ। ਉਹ ਪੁਰਾਣੇ ਸਮਿਆਂ ਦੀ ਗੱਲ ਆ, ਹਨਾ?
ਹਾਂ, ਪੁਰਾਣੇ, ਜਦੋਂ ਗੁਰੂ ਨਾਨਕ
ਪਾਤਸ਼ਾਹ ਦੇ ਵੇਲੇ ਦੀ। ਹਾਂ। ਠੀਕ ਹੈ ਜੀ, ਠੀਕ ਹੈ। ਆਹੋ। ਇਹ ਦੀਵਾਨ ਹਾਲ ਹੈ ਜੀ, ਇੱਧਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿੱਥੇ ਦੀਵਾਨ ਲੱਗਦੇ ਆ। ਜਦੋਂ ਇੱਥੇ ਮੇਲਾ ਹਰ ਸਾਲ, ਕਿਹੜੇ ਮਹੀਨੇ 'ਚ ਮੇਲਾ ਮਨਾਇਆ ਜਾਂਦਾ ਇੱਥੇ?
ਇਸੇ ਤੀਜੇ ਜੀ, ਚੌਥੇ
ਇਸੇ ਤੀਜੇ ਤੇ ਚੌਥੇ 'ਚ ਮਿਕਸ ਜੀ, 10-15 ਦਿਨ ਚੱਲਦਾ ਮੇਲਾ, ਹਨਾ?
20 ਦਿਨ ਚੱਲਦਾ।
ਹਾਂ, 20 ਦਿਨ ਮੇਲਾ ਚੱਲਦਾ ਪੂਰੇ ਡੇਰਾ ਬਾਬਾ ਨਾਨਕ ਦੇ ਵਿੱਚ। ਤੇ ਗੁਰੂ ਨਾਨਕ ਪਾਤਸ਼ਾਹ ਦੇ ਚੋਲਾ ਦੇ ਦਰਸ਼ਨ ਕਰਨ, ਇਹ ਖੂਹ ਦੇਖਣ ਤੇ ਅਸਥਾਨ ਦੇਖਣ ਤੇ ਨਾਲ ਬਾਰਡਰ ਵੀ ਵੇਖਦੀਆਂ ਸੰਗਤਾਂ ਆ ਕੇ। ਤੇ ਸੋ ਜੇ ਕੋਈ ਨਹੀਂ ਆਇਆ ਤਾਂ ਜ਼ਰੂਰ ਇੱਥੇ ਹੋ ਕੇ ਜਾਇਓ ਇੱਕ ਵਾਰ।